ਜੀ।
ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਪਿੰਡ ਨੱਥੋਕੇ ਸਾਰੇ ਠੇਕੇਦਾਰ ਮਿਸਤਰੀ ਭਰਾਵਾਂ ਨੂੰ ਮੈਂ ਸਤਿ ਸ੍ਰੀ ਅਕਾਲ ਕਹਿਣਾ ਔਰ ਵਿਸਾਖੀ ਦੀਆਂ ਵਧਾਈਆਂ ਦਿੰਦਾ। ਅੱਜ ਮੈਂ ਪਿੰਡ ਨਹਿਗਾ ਵਾਲੇ ਝੁੱਗੇ ਦੁਲਕੀ ਕੇ ਲਾਗੇ ਆਏ ਸੀ ਫਿਰੋਜ਼ਪੁਰ ਦੇ ਵਿੱਚ। ਇਹਨਾਂ ਨੇ ਕਰੀਬ ਸਾਡੇ ਠੇਕੇਦਾਰ 4000 ਦੇ ਕਰੀਬ ਅੰਬੂਜਾ ਕਵਚ ਨਾਲ ਲੈਂਟਰ ਪਾਇਆ ਸੀ, ਜਿਸ ਉੱਪਰ ਇਹ ਰਫ ਸ਼ੀਟ ਕੰਪਨੀ ਵੱਲੋਂ ਦਿੱਤੀ ਗਈ ਹੈ, ਵਿਛਾ ਦਿੱਤੀ ਹੈ। ਹੁਣ ਸਾਡੇ ਨਾਲ ਇਸ ਟਾਈਮ ਠੇਕੇਦਾਰ ਸਾਹਿਬਾਨ ਨੂੰ ਵੀ ਖੜੇ ਹਨ, ਘਰ ਮਾਲਕ ਵੀ ਖੜੇ ਹਨ। ਮੈਂ ਹੁਣ ਇਹਨਾਂ ਨਾਲ ਗੱਲਬਾਤ ਕਰਦਾ ਔਰ ਸ਼ੀਟ ਦੇ ਸੰਬੰਧ ਵਿੱਚ ਇਹਨਾਂ ਤੋਂ ਪੁੱਛਦਾ। ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਸਰਦਾਰ ਭਿੰਦਰ ਸਿੰਘ ਸਾਨੋ ਕਸ਼ਮੀਰ ਸਿੰਘ ਦੇ ਘਰ ਲੈਂਟਰ ਪਿਆ। ਹੁਣ ਸਾਡੇ ਨਾਲ ਵੀਰ ਘਰ ਮਾਲਕ ਹਨ, ਇਹਨਾਂ ਤੋਂ ਪੁੱਛਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ। ਉੱਚੀ ਬੋਲਣਾ ਸਰ। ਸਰ, ਇਹ ਜਿਹੜਾ ਲੈਂਟਰ ਆ ਤੁਸੀਂ ਕੱਲ ਪਾਇਆ ਸੀਗਾ ਜੀ?
ਹਾਂਜੀ ਹਾਂਜੀ, ਕੱਲ ਸ਼ਾਮ ਤੱਕ ਪਿਆ ਜੀ, 5 ਵਜੇ ਤੱਕ।
ਜਿੱਦਾਂ ਮੈਂ ਸ਼ੀਟ ਲੈ ਕੇ ਆਇਆ, ਆਪਣੇ ਟਾਈਮ ਤੇ ਸਹੀ ਆ ਗਿਆ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਆ ਗਈ ਜੀ।
ਇਹ ਆਪਣਾ ਪਿੰਡ ਦਾ ਨਾਂ ਕੀ ਹੈ ਔਰ ਫਿਰੋਜ਼ਪੁਰ ਦੇ ਕਿੰਨੀ ਕੁ ਨੇੜੇ ਪੈ ਜਾਂਦਾ ਜੀ ਆਪਾਂ?
ਇਹ ਆਪਣਾ ਪਿੰਡ ਹੈ ਜੀ, ਪਿੰਡ ਨਹਿਗਾ ਵਾਲੇ ਝੁੱਗੇ ਜੀ, ਦੁਲਚੀ ਕੇ ਲਾਗੇ ਪੈ ਜਾਂਦਾ ਜੀ।
ਜੀ ਜੀ,
ਇਹ 5 ਕਿਲੋਮੀਟਰ ਦੂਰ ਹੈ ਜੀ ਆਪਣੇ ਤੋਂ।
5-6 ਕਿਲੋਮੀਟਰ ਦੂਰ ਮੰਨ ਲਿਓ ਤੁਸੀਂ।
ਹਾਂਜੀ ਹਾਂਜੀ, ਫਿਰੋਜ਼ਪੁਰ ਤੋਂ। ਹਾਂਜੀ।
ਸਰ, ਜਿਹੜੀ ਇਹ ਸ਼ੀਟ ਆ ਤੁਸੀਂ ਪਹਿਲੀ ਵਾਰ ਦੇਖੀ ਆ ਜਾਂ ਕਿ ਕਿਤੇ ਪਹਿਲਾਂ ਵੀ ਦੇਖੀ ਸੀਗੀ?
ਨਹੀਂ ਜੀ, ਮੈਂ ਪਹਿਲੀ ਵਾਰੀ ਦੇਖ ਰਿਹਾ ਜੀ।
ਸਰ, ਇਹ ਸ਼ੀਟ ਆ ਕੰਪਨੀ ਵੱਲੋਂ ਬਿਲਕੁਲ ਤੁਹਾਨੂੰ ਇਸ ਦੀ ਸਰਵਿਸ ਫ੍ਰੀ ਹੈ, ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ।
ਹਾਂਜੀ ਹਾਂਜੀ, ਬਿਲਕੁਲ ਫ੍ਰੀ ਹੈ ਜੀ। ਨਹੀਂ ਜੀ ਨਹੀਂ, ਬਿਲਕੁਲ ਕੋਈ ਪੈਸਾ।
ਇਹ 10 ਦਿਨ ਵਾਸਤੇ ਤੁਹਾਨੂੰ ਸਿਰਫ ਤੇ ਸਿਰਫ ਜੋ ਕਿ ਤੁਸੀਂ ਅੰਬੂਜਾ ਕਵਚ ਸੀਮੈਂਟ ਵਰਤਿਆ ਉਹਦੇ ਵਾਸਤੇ ਬਿਲਕੁਲ ਫ੍ਰੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਸਿਰਫ ਅੰਬੂਜਾ ਕਵਚ ਸੀਮੈਂਟ ਨਾਲ ਹੀ ਮਿਲਦੀ ਹੈ।
ਹਾਂਜੀ, ਠੀਕ ਠੀਕ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਠੇਕੇਦਾਰ ਮਲਕੀਤ ਸਿੰਘ ਕਾਕੂ ਵਾਲਾ ਹਨ। ਠੇਕੇਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਆਪਾਂ ਇਹ ਸ਼ੀਟ ਵਿਛਾਈ ਆ, ਤੁਸੀਂ ਇਹ ਪਹਿਲੀ ਵਾਰ ਪਾਈ ਆ ਕਿ ਜਾਂ
ਹਾਂਜੀ, ਇੱਥੇ ਪਹਿਲੀ ਵਾਰੀ ਪਾਈ ਜੀ।
ਪਹਿਲਾਂ ਵੀ ਦੇਖੀ ਆ?
ਹਾਂ, ਦੇਖੀ ਹੈ। ਮੈਂ ਆਪਣੇ ਠੇਕੇਦਾਰ ਜਸਵਿੰਦਰ ਸਿੰਘ ਹੈਗੇ ਆ ਕਰਮੂ ਵਾਲੇ ਤੋਂ।
ਜਸਵਿੰਦਰ ਸਿੰਘ ਕਰਮੂ ਵਾਲੇ ਜੀ ਠੇਕੇਦਾਰ ਹਨ।
ਹਾਂਜੀ ਹਾਂਜੀ ਹਾਂਜੀ, ਠੇਕੇਦਾਰ ਜੀ, ਉਹਨਾਂ ਮੈਨੂੰ ਕਿਹਾ ਸੀ ਵੀ ਜੇ ਤੁਸੀਂ ਸੀਮੈਂਟ ਵਰਤੋਗੇ ਤਾਂ ਆਪਾਂ ਉੱਤੇ ਚਾਦਰ ਪਵਾ ਦਾਂਗੇ। ਉਹਨਾਂ ਨੇ ਕਿਹਾ ਤੇ ਮੈਂ ਫਿਰ ਇਹ ਚਾਦਰ ਪਵਾਈ ਜੀ।
ਤੁਸੀਂ ਠੇਕੇਦਾਰ ਜੋ ਜੱਸਾ ਜੀ ਕਰਮੂ ਵਾਲੇ ਤੋਂ ਹਨ, ਉਹਨਾਂ ਦੇ ਕਹਿਣ ਤੇ ਸ਼ੀਟ ਪਵਾਈ ਹੈ।
ਹਾਂਜੀ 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 ਹਾਂਜੀ
ਮੈਂ ਸਾਡੇ ਜੱਸਾ ਜੀ ਠੇਕੇਦਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਉਹਨਾਂ ਦੇ ਕਹਿਣ ਤੇ ਸ਼ੀਟ ਪਵਾਈ ਹੈ। ਸਾਰੇ ਪਹਿਲੀ ਵਾਰੀ ਦੇਖੀ ਹੈ?
ਹਾਂਜੀ, ਨਹੀਂ ਵੇਖੀ ਤਾਂ ਹੈਗੀ ਹੈਗੀ ਦੋ ਤਿੰਨ ਵਾਰੀ, ਪਰ ਪਾਈ ਪਹਿਲੀ ਵਾਰੀ।
ਪਵਾਈ ਪਹਿਲੀ ਵਾਰੀ ਹੈ।
ਹਾਂਜੀ ਹਾਂਜੀ
ਮੈਂ ਉਮੀਦ ਕਰਦਾ ਜਿੱਦਾਂ ਕਿ ਉਹ ਜੱਸਾ ਜੀ ਠੇਕੇਦਾਰ ਹਨ, ਉਹਨਾਂ ਨੇ ਤਕਰੀਬਨ 50 ਤੋਂ 60 ਲੈਂਟਰਾਂ ਦੇ ਉੱਪਰ ਇਹ ਮੇਰੇ ਕੋਲ ਸ਼ੀਟ ਪਵਾ ਚੁੱਕੇ ਆ।
ਹਾਂਜੀ ਹਾਂਜੀ, ਉਹ ਪਾਉਂਦੇ ਜੀ।
ਉਹਨਾਂ ਨੂੰ ਰਿਸਪੌਂਸ ਇਸ ਦਾ ਵਧੀਆ ਮਿਲਦਾ। ਅਗਰ ਤੁਹਾਨੂੰ ਵੀ ਰਿਸਪੌਂਸ ਇਸ ਦਾ ਵਧੀਆ ਮਿਲਿਆ ਤਾਂ ਦੁਬਾਰਾ ਬੁਲਾਉਂਗੇ ਜੀ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਸਾਰੇ ਜਿਹੜਾ ਸਮਾਨ ਆ ਤੁਸੀਂ ਫਿਰੋਜ਼ਪੁਰ ਤੋਂ ਰੇਤਾ ਬਜਰੀ ਕਿੰਨਾ ਤੋਂ ਲਿਆ ਜੀ?
ਇਹ ਆ ਤਾਂ ਕੀ ਨਾਂ ਦੱਸਿਆ ਤੁਹਾਨੂੰ।
ਇਹ ਸ਼੍ਰੀ ਮਹਾਲਕਸ਼ਮੀ ਟ੍ਰੇਨ ਕੰਪਨੀ ਵਾਲੇ ਜੀ?
ਹਾਂ, ਸ਼੍ਰੀ ਮਹਾਰਾਜ, ਹਾਂਜੀ ਹਾਂਜੀ, ਉਹਨਾਂ ਕੋਲੋਂ ਲਿਆ ਜੀ।
ਮੱਲਾਂਵਾਲਾ ਰੋਡ ਤੇ ਦੁਕਾਨ ਆ ਸਰ?
ਨਹੀਂ, ਮਾਲਵਾ ਰੋਡ,
ਆ ਮਾਲਵਾਲ ਰੋਡ ਪਰ ਨੇੜੇ ਸੰਧੂ ਹਸਪੀਟਲ ਹੈ ਜੀ।
ਸੰਧੂ ਹਸਪੀਟਲ ਦੇ ਨਾਲ ਹੀ।
ਸਰ, ਉਹਨਾਂ ਦੀ ਸਰਵਿਸ ਆ ਤੁਹਾਨੂੰ ਕਿੱਦਾਂ ਲੱਗਦੀ ਹੈ ਜੀ?
ਬਹੁਤ ਸੋਹਣੀ ਜੀ, ਬਹੁਤ ਸੋਹਣਾ ਸਮਾਨ। ਸਾਨੂੰ ਉਹਨਾਂ ਨੂੰ ਕਹਿਣ ਦੀ, ਫੋਨ ਕਰਨ ਦੀ ਦੇਰ ਏ, ਉਸੇ ਵੇਲੇ ਸਾਡੇ ਕੋਲ ਹਾਜ਼ਰ ਹੁੰਦੇ ਜੀ ਸਮਾਨ।
ਵਾਜਬ ਰੇਟਾਂ ਤੇ ਦਿੰਦੇ ਨੇ?
ਹਾਂਜੀ ਹਾਂਜੀ, ਬਿਲਕੁਲ ਰੇਟ ਵੀ ਜਾਇਜ਼ ਉਹਨਾਂ ਦਾ। ਜੋ ਸਰੀਆ ਲਿਆ, ਸੀਮੈਂਟ, ਬਜਰੀ ਸਭ ਕੁਝ ਉਹਨਾਂ ਕੋਲ ਲਿਆ ਜੀ। ਉਹਨਾਂ ਬਹੁਤ ਸੋਹਣੀ ਸਾਡੀ ਪਹੁੰਚ ਕੀਤੀ ਤੇ ਜਿਵੇਂ ਕਹਿੰਦੇ ਨੇ ਨਾਲ ਦੀ ਨਾਲ ਮਾਲ ਭੇਜਦੇ ਰਹੇ।
ਸਰ, ਠੇਕੇਦਾਰ ਜੀ, ਮੈਂ ਤੁਹਾਡਾ ਆ ਵੀ ਤੁਹਾਡੇ ਨਾਲ ਕੰਮ ਕਰਨ ਵਾਲੇ ਖੜੇ ਹਨ, ਇਹਨਾਂ ਦਾ, ਘਰ ਮਾਲਕ ਦਾ, ਸਾਡੇ ਸ਼੍ਰੀ ਮਹਾਲਕਸ਼ਮੀ ਟ੍ਰੇਡ ਮੱਲਾਂਵਾਲਾ ਰੋਡ ਨੇੜੇ ਸਿੱਧੂ ਹਸਪੀਟਲ ਉਹਨਾਂ ਦਾ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇੰਜੀਨੀਅਰ ਕਾਰਤਿਕ ਜੀ ਦਾ ਬਹੁਤ ਬਹੁਤ thanks ਕਰਦਾ, ਜੋ ਕਿ ਸਾਡੇ ਅੰਬੂਜਾ ਕੰਪਨੀ ਦੇ ਵਿੱਚ ਨਵੇਂ ਪਰਿਵਾਰਾਂ ਦੇ ਵਿੱਚ ਵਾਧਾ ਕਰ ਰਹੇ ਹਨ।
ਇੱਕ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।